ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਟਰੈਕਟਰਾਂ ਦੀਆਂ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ। ਅੱਜ ਲੈ ਕੇ ਆਇਆ John Deere ਤਰਵੰਜਾ ਦਸ ਐਲ ਟੀ ਮਾਡਲ। ਇੱਧਰੋਂ ਧੁੱਪ ਪੈਂਦੀ ਆ, ਥੋੜਾ ਗੂੜਾ ਦਿਖੂਗਾ।
ਹੈਗਾ ਵੀ ਨਵੀਂ ਆ, ਪੂਰੇ ਹੀ ਆ।
ਕਿੰਨਾ ਮਾਡਲ ਆ, ਕੀ ਗੱਲਬਾਤ ਆ ਟਰੈਕਟਰ ਦੀ, ਕਿੱਥੋਂ ਦਾ ਨੰਬਰ ਆ, ਉਹ ਬਾਈ ਨੂੰ ਪੁੱਛਦੇ ਆਪਾਂ। ਰਿੰਕੂ ਦਾ ਟਰੈਕਟਰ ਇਹ। ਹੋਰ ਬਾਈ ਰਿੰਕੂ?
ਵਧੀਆ ਵਧੀਆ ਬਾਈ।
ਕਿੰਨਾ ਮਾਡਲ ਆ ਬਾਈ ਇਹ?
ਇਹ ਦੋ ਹਜ਼ਾਰ ਛੇ ਮਾਡਲ ਹੈਗਾ।
ਠੀਕ ਹੈ।
ਸਾਰਾ ਟਰੈਕਟਰ ਇਹਨਾਂ ਦਾ, ਨਾਲ ਦੇ ਟਾਇਰ ਨੇ ਚਾਰੇ।
ਠੀਕ ਹੈ।
ਇਹਨਾਂ ਦਾ ਤਿੰਨ ਕੁ ਹਜ਼ਾਰ ਦੇ ਤਕਰੀਬ ਘੰਟੇ ਚੱਲਿਆ ਹੋਇਆ ਰੀਜਨਲ।
ਨੰਬਰ?
ਨੰਬਰ ਪੰਜਾਬ ਆ ਦੇਖੀ।
ਠੀਕ ਹੈ।
ਸੀਲਾ ਸੂਲਾ ਪੰਪ ਤੇ ਸਾਰਾ ਕੁਝ ਨਹੀਂ ਖੁੱਲਿਆ ਟਰੈਕਟਰ ਦਾ, ਸਾਰਾ ਟਰੈਕਟਰ ਇਹਨਾਂ ਦਾ ਫੁੱਲ ਘੈਂਟ ਟਰੈਕਟਰ ਹੈ ਨਾ। ਅਗਾ ਪਲੇਟਾਂ ਆਉਂਦੀਆਂ ਤੇ ਇਹਦੇ ਐਲ ਡੀ ਦੀਆਂ, ਇਹਦੇ ਉੱਤੇ ਵੀ John Deere ਲਿਖਿਆ ਹੋਇਆ ਉਹ ਵੀ, ਇਹ ਆਉਂਦੀ ਨਹੀਂ ਲੱਗੀ। ਫੁੱਲ ਨਵਾਂ ਟਰੈਕਟਰ ਆ ਵੀਰੇ, ਐਨ ਘੈਂਟ ਆ। ਚਾਰੇ ਟਾਇਰ ਨਾਲ ਦੇ ਨੇ ਇਹਦੇ।
ਨਾਲ ਦੇ ਨੇ ਟਾਇਰ?
ਹਾਂ, ਨਾਲ ਦੇ। ਰਿਮ ਰੁਮ ਦਿਖਾ ਦੇ, ਮਗਰੋਂ ਦਿਖਾ ਦੇ।
ਦੇਖ ਸਕਦੇ ਹੋ ਬਾਈ ਵੀਡੀਓ 'ਚ ਟਰੈਕਟਰ ਦੀ ਕੰਡੀਸ਼ਨ ਸਾਰੀ, ਰਿਮ ਰੁਮ। ਬਾਕੀ ਟਰੈਕਟਰ ਲੈਣ ਸਮੇਂ ਬਾਹ ਕੇ ਚਲਾ ਕੇ ਆਪਦੀ ਤਸੱਲੀ ਐਨ ਚੰਗੀ ਤਰ੍ਹਾਂ ਆਪ ਕਰਨੀ ਆ। ਆਪਾਂ ਤਾਂ ਇੰਨਾ ਕੁ ਦਿਖਾਉਂਦੇ ਵੀ ਇਹ ਟਰੈਕਟਰ ਉਰੇ ਵਿਕਾਊ ਖੜਾ ਗਾ। ਬਾਕੀ ਬਾਈ ਦਾ ਨੰਬਰ ਪਾਵਾਂਗੇ, ਉਹ 'ਤੇ ਫੋਨ ਕਰਕੇ ਫੋਟੋਆਂ ਵਗੈਰਾ ਮੰਗਾ ਸਕਦੇ ਹੋ ਤੇ ਟਰੈਕਟਰ ਖਰੀਦ ਸਕਦੇ ਹੋ। ਐਲ ਟੀ ਮਾਡਲ ਬਹੁਤ ਬਾਈ ਡਿਮਾਂਡ ਕਰਦੇ ਨੇ ਐਲ ਟੀ ਮਾਡਲ ਖਰੀਦਣ ਵਾਸਤੇ। ਰੇਟ ਬਾਈ ਕਹਿੰਦਾ ਫੋਨ ਤੇ ਕਰਾਂਗੇ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ ਹੈਗਾ, ਉਹ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਖਰੀਦਣ ਤੋਂ ਪਹਿਲਾਂ ਚਲਾ ਕੇ, ਵਾਹ ਕੇ, ਕਾਗਜ਼ ਪੱਤਰਾਂ ਦੀ ਐਨ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਖਰੀਦ ਸਕਦੇ ਹੋ। ਬਾਕੀ ਜੇ ਤੁਹਾਡਾ ਮਿੱਤਰ ਕੋਈ ਐਲ ਟੀ ਮਾਡਲ ਲੈਣ ਨੂੰ ਕਹਿੰਦਾ ਗਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।